ਝੂਠ ਇਸ਼ਤਿਹਾਰ ਜੇ ਜੀ, ਜਿਸ ਤਰ੍ਹਾਂ ਉਹ ਕੇਜਰੀਵਾਲ ਗੁਜਰਾਤ 'ਚ ਜਾ ਕੇ ਬੋਲਣ ਡਿਆ ਜੀ, ਉੱਥੇ ਦੇ ਤੇਈਆਂ ਜ਼ਿਲ੍ਹਿਆਂ 'ਚ ਹੜ੍ਹ ਆਇਆ ਸੀ, ਅਸੀਂ ਤੇਈਆਂ ਜ਼ਿਲ੍ਹਿਆਂ 'ਚ ਪੰਜਾਹ ਪੰਜਾਹ ਹਜ਼ਾਰ ਰੁਪਈਆ ਪਾਤਾ। ਕਿਸੇ ਇੱਕ ਵੀ ਕਿਸਾਨ ਨੂੰ ਪੰਜਾਹ ਰੁਪਈਏ ਜਿਹੜੇ ਆ ਉਹ ਨਹੀਂ ਦਿੱਤੇ। ਢੋਂਗ ਕੀਤਾ। ਜਿਹੜੇ ਬੰਦਿਆਂ ਨੂੰ ਉਹ ਚੈੱਕ ਦਿੱਤੇ, ਉਹ ਚੈੱਕ ਜਦੋਂ ਬੈਂਕਾਂ 'ਚ ਲੈ ਗਏ ਲੋਕ, ਉਹ ਕਹਿੰਦੇ ਤੇਰੇ ਡੀਸੀ ਦੇ ਸਾਈਨ ਹੀ ਨਹੀਂ ਹੈਗੇ, ਇੱਥੇ ਕਿਸੇ ਐਸਡੀਐਮ ਦੇ ਸਾਈਨ ਨਹੀਂ ਹੈਗੇ।
ਨਹੀਂ, ਅਜੇ ਤੱਕ ਤਾਂ ਕਾਨਾ ਨਹੀਂ ਮਿਲਿਆ ਕਿਸੇ ਚੀਜ਼ ਦਾ, ਤੇ ਨੁਕਸਾਨ ਤਾਂ ਤਕਰੀਬਨ ਸਾਰਾ ਸੌ ਪਰਸੈਂਟ ਹੀ ਹੋਇਆ।
ਕੁਛ ਨਹੀਂ ਆਇਆ, ਮੈंने ਇੱਕ ਰੁਪਈਆ ਨਹੀਂ ਆਇਆ। ਲੋਕਾਂ ਦੇ ਘੱਟ ਘੱਟ ਢੱਠੇ, ਉਹਨਾਂ ਦੀ ਇੱਕ ਰੁਪਈਆ ਨਹੀਂ ਆਇਆ ਕਿਸੇ ਦਾ ਵੀ।
ਜਿਹੜੇ ਬੰਦਿਆਂ ਨੂੰ ਉਹ ਚੈੱਕ ਦਿੱਤੇ, ਉਹ ਚੈੱਕ ਜਦੋਂ ਬੈਂਕਾਂ 'ਚ ਲੈ ਗਏ ਲੋਕ, ਉਹ ਕਹਿੰਦੇ ਤੇਰੇ ਡੀਸੀ ਦੇ ਸਾਈਨ ਹੀ ਨਹੀਂ ਹੈਗੇ, ਇੱਥੇ ਕਿਸੇ ਐਸਡੀਐਮ ਦੇ ਸਾਈਨ ਨਹੀਂ ਹੈਗੇ, ਤੇ ਕਾਹਦੇ ਤੁਹਾਨੂੰ ਚੈੱਕ ਦਈਏ? ਉਹ ਵੀ ਲੋਕ ਚੈੱਕ ਲੈ ਕੇ ਦੁਬਾਰਾ ਤੁਰੇ ਫਿਰਦੇ। ਕਿਸੇ ਨੇ ਵੀ ਕਿਸੇ ਪਸ਼ੂ ਦਾ ਮੁਆਵਜ਼ਾ ਨਹੀਂ ਦਿੱਤਾ ਜੀ।
ਕਿਸੇ ਚੀਜ਼ ਦਾ, ਤੇ ਨੁਕਸਾਨ ਤਾਂ ਤਕਰੀਬਨ ਸਾਰਾ ਸੌ ਪਰਸੈਂਟ ਹੀ ਹੋਇਆ ਨੁਕਸਾਨ। ਜਿੰਨਾ ਮਰਜ਼ੀ ਬੋਲੀ ਜਾਣ, ਜਦੋਂ ਕਿਸੇ ਨੂੰ ਮਿਲੇ ਹੀ ਨਹੀਂ ਅਜੇ ਤੱਕ, ਤੇ ਐਵੇਂ ਕਿੱਦਾਂ ਆਖਾਂਗੇ ਸਾਨੂੰ ਮਿਲ ਗਏ? ਕਿਤੇ ਮਿਲੇ ਨਹੀਂ, ਕਿਸੇ ਕਿਸੇ ਨੂੰ ਨਹੀਂ ਮਿਲੇ। ਤਿੰਨਾਂ ਚੌਂ ਪਿੰਡਾਂ 'ਚ ਸਾਰਿਆਂ ਨੂੰ ਕਿਤੇ ਨਹੀਂ ਮਿਲੇ। ਆ ਕੋਟ ਜਦਾ ਆ, ਸਾਡਾ ਦੂਜੋ ਵਾਲਿਆ, ਗਿੱਲਾਂ ਵਾਲੀ ਆ, ਬਾਜਵਾ ਆ, ਕਿਸੇ ਪਿੰਡ 'ਚ ਨਹੀਂ ਮਿਲੇ।
ਕੁਛ ਨਹੀਂ ਆਇਆ, ਮੈंने ਇੱਕ ਰੁਪਈਆ ਨਹੀਂ ਆਇਆ। ਲੋਕਾਂ ਦੇ ਘੱਟ ਘੱਟ ਢੱਠੇ, ਉਹਨਾਂ ਦੀ ਇੱਕ ਰੁਪਈਆ ਨਹੀਂ ਆਇਆ ਕਿਸੇ ਦਾ ਵੀ। ਹੁਣ ਕੰਧਾਂ ਪਾਟੀਆਂ ਲੋਕਾਂ ਦੇ, ਵੇਖੋ ਘਰ ਆਣ ਕੇ ਦੇਖੋ, ਸਾਡੇ ਪਿੰਡ ਸੂਫੀਆਂ ਆਓ ਸਹੀ, ਆਣ ਕੇ ਦੇਖਣ ਸਹੀ ਕੀ ਹਾਲਾਤ ਹੈ ਲੋਕਾਂ ਦੇ। ਲੋਕਾਂ ਦੇ ਚੰਗੇ ਭਲੇ ਘਰ ਪਾੜ ਗਏ ਨੇ, ਗਰੀਬ ਘਰ ਵਿਚਾਰੇ ਘਰੋਂ ਬੇਘਰ ਹੋ ਗਏ ਨੇ।